ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਜੇਕਰ ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹੋ, ਬਰਕਤ ਚਾਹੁੰਦੇ ਹੋ, ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਘਰ ਦੀ ਸੁੱਖ ਸ਼ਾਂਤੀ, ਤੰਦਰੁਸਤੀ, ਤਰੱਕੀ, ਬਰਕਤ ਦੇ ਰਾਜ ਬਾਰੇ ਗੱਲ ਕਰਾਂਗੇ ਵੀ ਕਿੰਜ ਸਾਡੇ ਘਰ ਦੇ ਵਿੱਚ ਹਮੇਸ਼ਾ ਤੰਦਰੁਸਤੀ, ਤਰੱਕੀ, ਖੁਸ਼ੀਆਂ, ਬਰਕਤਾਂ ਬਣੀਆਂ ਰਹਿ ਸਕਦੀਆਂ ਨੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਦੇ ਪਾਤਰਾਂ ਵੱਲ ਨਹੀਂ ਜਾਣਾ, ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ ਅਤੇ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਤਿੰਨ ਸਾਧੂ ਆਏ। ਉਹ ਤਿੰਨ ਸਾਧੂ ਉਸ ਪਿੰਡ ਦੇ ਹਰ ਘਰ ਦੇ ਦਰਵਾਜ਼ੇ ਦੇ ਅੱਗੇ ਜਾਂਦੇ, ਹਰ ਇੱਕ ਘਰ ਦਾ ਦਰਵਾਜ਼ਾ ਖੜਕਾਉਂਦੇ, ਪਰ ਹਰ ਕਿਸੇ ਦੇ ਘਰ ਅੰਦਰ ਦਾਖਲ ਨਹੀਂ ਸੀ ਹੁੰਦੇ। ਕਿਸੇ ਦੇ ਘਰ ਅੰਦਰ ਚਲੇ ਜਾਂਦੇ, ਪਰ ਕਈਆਂ ਦੇ ਘਰ ਦੇ ਬੂਹੇ ਦੇ ਅੱਗੋਂ ਹੀ ਵਾਪਸ ਮੁੜ ਆਉਂਦੇ। ਇਦਾਂ ਹੀ ਕਹਿੰਦੇ ਇੱਕ ਘਰ ਦੇ ਅੱਗੇ ਗਏ, ਦਰਵਾਜ਼ਾ ਖੜਕਾਇਆ, ਅੰਦਰੋਂ ਇੱਕ ਔਰਤ ਬਾਹਰ ਨਿਕਲ ਕੇ ਆਈ। ਉਸ ਔਰਤ ਨੇ ਦੇਖਿਆ ਕਿ ਮੇਰੇ ਬੂਹੇ ਦੇ ਅੱਗੇ ਸਾਧੂ ਸੰਤ ਫਕੀਰ ਜੀ ਖੜੇ ਨੇ। ਉਹਨੇ ਸਤਿਕਾਰ ਸਹਿਤ ਮੱਥਾ ਟੇਕਿਆ, ਨਮਸਕਾਰ ਕੀਤੀ ਅਤੇ ਪੁੱਛਿਆ ਕਿ ਸਾਧੂ ਜੀ, ਦੱਸੋ ਮੈਂ ਤੁਹਾਡੀ ਕੀ ਮਦਦ ਕਰ ਸਕਦੀ ਹਾਂ? ਕਹਿੰਦੇ ਉਹ ਤਿੰਨਾਂ ਸਾਧੂਆਂ ਦੇ ਵਿੱਚੋਂ ਇੱਕ ਸਾਧੂ ਬੋਲਿਆ ਕਿ ਧੀਏ, ਸਾਨੂੰ ਬਹੁਤ ਭੁੱਖ ਲੱਗੀ ਆ, ਜੇਕਰ ਤੂੰ ਸਾਨੂੰ ਕੁਝ ਖਾਣ ਪੀਣ ਨੂੰ ਦੇ ਦੇਵੇਂ ਤਾਂ ਤੇਰਾ ਬਹੁਤ ਧੰਨਵਾਦ ਹੋਵੇਗਾ, ਰੱਬ ਤੇਰਾ ਭਲਾ ਕਰੇਗਾ। ਕਹਿੰਦੇ ਉਹ ਔਰਤ ਕਹਿਣ ਲੱਗੀ ਕਿ ਹਾਂਜੀ ਬਾਬਾ ਜੀ, ਜ਼ਰੂਰ, ਮੈਂ ਹੁਣੇ ਹੀ ਤੁਹਾਡੇ ਲਈ ਕੁਝ ਖਾਣ ਪੀਣ ਨੂੰ ਤਿਆਰ ਕਰਦੀ ਹਾਂ, ਤੁਸੀਂ ਮੇਰੇ ਨਾਲ ਅੰਦਰ ਆਓ। ਕਹਿੰਦੇ ਉਹ ਸਾਧੂ ਕਹਿਣ ਲੱਗਾ, ਧੀਏ, ਤੂੰ ਘਰ ਦੇ ਵਿੱਚ ਇਕੱਲੀ ਰਹਿੰਦੀ ਆ ਜਾਂ ਕੋਈ ਹੋਰ ਜੀਅ ਵੀ ਤੇਰੇ ਨਾਲ ਰਹਿੰਦਾ ਏ? ਤਾਂ ਕਹਿੰਦੇ ਉਹ ਬੀਬੀ ਕਹਿਣ ਲੱਗੀ, ਹਾਂਜੀ ਬਾਬਾ ਜੀ, ਮੇਰੇ ਨਾਲ ਮੇਰਾ ਪੂਰਾ ਪਰਿਵਾਰ ਆ, ਪਤੀ ਆ, ਮੇਰੇ ਸੱਸ ਸਹੁਰਾ ਸਾਹਿਬ ਨੇ, ਮੇਰੇ ਬੱਚੇ ਵੀ ਆ। ਤਾਂ ਕਹਿੰਦੇ ਉਹ ਸਾਧੂ ਬੜੇ ਖੁਸ਼ ਹੋਏ, ਕਹਿਣ ਲੱਗੇ, ਜਾ ਧੀਏ, ਫਿਰ ਤੂੰ ਸਾਡੇ ਲਈ ਭੋਜਨ ਪ੍ਰਸ਼ਾਦਾ ਤਿਆਰ ਕਰ, ਜਦੋਂ ਹੀ ਭੋਜਨ ਪ੍ਰਸ਼ਾਦਾ ਤਿਆਰ ਹੋ ਗਿਆ ਤੂੰ ਸਾਨੂੰ ਆਵਾਜ਼ ਲਗਾਵੀਂ, ਅਸੀਂ ਤੇਰੇ ਹੱਥ ਦਾ ਭੋਜਨ ਪ੍ਰਸ਼ਾਦਾ ਜ਼ਰੂਰ ਛਕਾਂਗੇ। ਕਹਿੰਦੇ ਉਹ ਬੀਬੀ ਅੰਦਰ ਗਈ, ਜਾ ਕੇ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਅਤੇ ਕੁਝ ਸਮੇਂ ਬਾਅਦ ਬਾਹਰ ਆਈ, ਆ ਕੇ ਕਿਹਾ, ਬਾਬਾ ਜੀ ਆਓ, ਅੰਦਰ ਆਓ, ਭੋਜਨ ਪ੍ਰਸ਼ਾਦਾ ਛਕ ਲਓ। ਕਹਿੰਦੇ ਉਹਨਾਂ ਦੇ ਵਿੱਚੋਂ ਇੱਕ ਸਾਧੂ ਬੋਲਿਆ ਕਿ ਧੀਏ, ਅਸੀਂ ਤਿੰਨੇ ਜਾਣੇ ਤੇਰੇ ਘਰ ਅੰਦਰ ਆ ਕੇ ਭੋਜਨ ਨਹੀਂ ਛਕ ਸਕਦੇ, ਸਾਡੇ ਵਿੱਚੋਂ ਕੋਈ ਇੱਕ ਜਾਣਾ ਹੀ ਆ ਸਕਦਾ ਹੈ।
ਕਹਿੰਦੇ ਉਹ ਬੀਬੀ ਨੇ ਬੜੀ ਹੈਰਾਨੀ ਦੇ ਨਾਲ ਪੁੱਛਿਆ ਕਿ ਕੀ ਗੱਲ ਬਾਬਾ ਜੀ, ਤੁਸੀਂ ਤਿੰਨੇ ਜਾਣੇ ਸਾਡੇ ਘਰ ਦੇ ਵਿੱਚ ਕਿਉਂ ਨਹੀਂ ਆ ਸਕਦੇ? ਸਾਡਾ ਘਰ ਬਹੁਤ ਖੁੱਲ੍ਹਾ ਏ ਅਤੇ ਤੁਹਾਡੇ ਬੈਠਣ ਦੇ ਲਈ ਮੈਂ ਖਾਸ ਪ੍ਰਬੰਧ ਕੀਤਾ ਏ, ਤੁਸੀਂ ਤਿੰਨੋਂ ਹੀ ਅੰਦਰ ਆਓ, ਆਰਾਮ ਦੇ ਨਾਲ ਭੋਜਨ ਛਕੋ। ਉਹ ਕਹਿਣ ਲੱਗੇ, ਧੀਏ, ਅਸੀਂ ਕੋਈ ਆਮ ਸਾਧੂ ਨਹੀਂ ਆ, ਅਸੀਂ ਬੜੇ ਖਾਸ ਆ। ਵਿਚਕਾਰ ਵਾਲੇ ਸਾਧੂ ਨੇ ਕਿਹਾ, ਧੀਏ, ਆ ਜਿਹੜਾ ਮੇਰੇ ਸੱਜੇ ਪਾਸੇ ਖੜਾ ਏ, ਇਸ ਸਾਧੂ ਦਾ ਨਾਮ ਆ ਧਨ। ਜੇਕਰ ਇਹ ਤੇਰੇ ਘਰ ਅੰਦਰ ਆਇਆ ਤਾਂ ਤੇਰੇ ਘਰ ਅੰਦਰ ਧਨ ਦੌਲਤ ਦੀ ਕਮੀ ਨਹੀਂ ਰਵੇਗੀ। ਇਹ ਖੱਬੇ ਪਾਸੇ ਜਿਹੜਾ ਸਾਧੂ ਖੜਾ ਏ, ਇਹ ਹੈ ਸਫਲਤਾ। ਜੇਕਰ ਇਹ ਤੇਰੇ ਘਰ ਅੰਦਰ ਦਾਖਲ ਹੋਇਆ ਤਾਂ ਤੂੰ ਜਿਸ ਕੰਮ ਨੂੰ ਹੱਥ ਪਾਵੇਂਗੀ, ਹਰੇਕ ਕੰਮ ਦੇ ਵਿੱਚ ਸਫਲ ਹੋਵੇਂਗੀ। ਅਤੇ ਮੇਰਾ ਨਾਮ ਆ ਪ੍ਰੇਮ। ਜਿਸ ਘਰ ਦੇ ਅੰਦਰ ਮੈਂ ਜਾਂਦਾ ਹਾਂ, ਉੱਥੇ ਪ੍ਰੇਮ, ਪਿਆਰ, ਸੁੱਖ, ਸ਼ਾਂਤੀ ਬਣੀ ਰਹਿੰਦੀ ਆ। ਹੁਣ ਤੂੰ ਦੱਸ, ਸਾਡੇ ਤਿੰਨਾਂ ਦੇ ਵਿੱਚੋਂ ਤੂੰ ਕਿਹਨੂੰ ਅੰਦਰ ਬੁਲਾਉਣਾ ਚਾਹੁੰਦੀ ਆ? ਕਹਿੰਦੇ ਇਹ ਗੱਲ ਸੁਣ ਕੇ ਉਹ ਬੀਬੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਕਹਿਣ ਲੱਗੀ ਕਿ ਰੱਬ ਨੇ ਤਾਂ ਸਾਡੀ ਨੇੜੇ ਹੋ ਕੇ ਸੁਣ ਲਈ, ਰੱਬ ਤਾਂ ਸਾਡੇ ਤੇ ਬੜਾ ਮਿਹਰਬਾਨ ਆ। ਮੇਰੇ ਘਰ ਦੇ ਦਰਵਾਜ਼ੇ ਦੇ ਅੱਗੇ ਧਨ, ਦੌਲਤ, ਸ਼ੋਹਰਤ, ਸਫਲਤਾ, ਸੁੱਖ, ਸ਼ਾਂਤੀ ਸਭ ਕੁਝ ਖੜੇ ਨੇ। ਕਹਿੰਦੇ ਸੋਚੀ ਪੈ ਗਈ ਵੀ ਹੁਣ ਕਿਹਨੂੰ ਅੰਦਰ ਬੁਲਾਵਾਂ। ਕਹਿਣ ਲੱਗੀ, ਤੁਸੀਂ ਤਿੰਨੋਂ ਹੀ ਸਾਡੇ ਘਰ ਅੰਦਰ ਆ ਜਾਓ। ਉਹ ਸਾਧੂ ਕਹਿਣ ਲੱਗੇ, ਧੀਏ, ਤੈਨੂੰ ਅਸੀਂ ਪਹਿਲਾਂ ਵੀ ਦੱਸਿਆ ਕਿ ਸਾਡਾ ਨਿਯਮ ਆ, ਅਸੀਂ ਇੱਕ ਸਮੇਂ ਦੇ ਵਿੱਚ ਇੱਕ ਜਾਣਾ ਹੀ ਘਰ ਅੰਦਰ ਜਾ ਸਕਦੇ ਆ, ਇਸ ਕਰਕੇ ਤੂੰ ਦੱਸ ਤੂੰ ਕਿਹਨੂੰ ਅੰਦਰ ਬੁਲਾਉਣਾ ਚਾਹੁੰਦੀ ਆ, ਇਹ ਫੈਸਲਾ ਤੂੰ ਕਰਨਾ ਏ। ਕਹਿੰਦੇ ਉਹ ਬੀਬੀ ਸੋਚੀ ਪੈ ਗਈ। ਸਾਧੂ ਕਹਿਣ ਲੱਗੇ, ਧੀਏ, ਆਰਾਮ ਦੇ ਨਾਲ ਸੋਚ, ਕਾਹਲੀ ਨਾ ਕਰ, ਸੋਚ ਸਮਝ ਕੇ ਸਾਨੂੰ ਆਪਣਾ ਫੈਸਲਾ ਦੱਸ, ਅਸੀਂ ਕਿਤੇ ਨਹੀਂ ਜਾਂਦੇ, ਅਸੀਂ ਇੱਥੇ ਹੀ ਬੈਠੇ ਹਾਂ, ਤੂੰ ਅੰਦਰ ਜਾ, ਆਪਣੇ ਪਰਿਵਾਰ ਦੇ ਨਾਲ ਸਲਾਹ ਮਸ਼ਵਰਾ ਕਰ ਲਾ। ਉਹ ਬੀਬੀ ਕਹਿਣ ਲੱਗੀ, ਠੀਕ ਹੈ ਸਾਧੂ ਜੀ, ਮੈਂ ਹੁਣੇ ਹੀ ਆ ਕੇ ਤੁਹਾਨੂੰ ਆਪਣੇ ਨਾਲ ਅੰਦਰ ਲੈ ਕੇ ਜਾਂਦੀ ਹਾਂ। ਕਹਿੰਦੇ ਅੰਦਰ ਗਈ, ਆਪਣੇ ਪਰਿਵਾਰ ਨੂੰ ਦੱਸਿਆ ਕਿ ਆਪਣੀ ਤਾਂ ਕਿਸਮਤ ਖੁੱਲ੍ਹ ਗਈ ਆ, ਰੱਬ ਨੇ ਤਾਂ ਨੇੜੇ ਹੋ ਕੇ ਸੁਣ ਲਈ ਆ, ਆਪਣੇ ਬੂਹੇ ਦੇ ਅੱਗੇ ਤਾਂ ਆਪਣਾ ਆਉਣ ਵਾਲਾ ਭਵਿੱਖ ਖੜਾ ਏ। ਕਹਿੰਦੇ ਉਹ ਔਰਤ ਨੇ ਆਪਣੇ ਪਤੀ ਨੂੰ, ਆਪਣੇ ਪਰਿਵਾਰ ਨੂੰ ਸਾਰੀ ਗੱਲਬਾਤ ਜਾ ਕੇ ਦੱਸੀ ਵੀ ਇਹ ਤਿੰਨ ਸਾਧੂ ਕੌਣ ਨੇ। ਕਹਿੰਦੇ ਇਹ ਗੱਲ ਸੁਣ ਕੇ ਸਾਰਾ ਪਰਿਵਾਰ ਬੜਾ ਖੁਸ਼ ਹੋਇਆ ਵੀ ਸੱਚਮੁੱਚ ਰੱਬ ਨੇ ਤਾਂ ਨੇੜੇ ਹੋ ਕੇ ਸੁਣ ਲਈ ਆ। ਕਹਿੰਦੇ ਉਹਦਾ ਪਤੀ ਕਹਿਣ ਲੱਗਾ ਵੀ ਭਾਗਵਾਨ ਨੇ, ਇਹਦੇ ਵਿੱਚ ਸੋਚਣ ਵਾਲੀ ਕਿਹੜੀ ਗੱਲ ਆ, ਤੂੰ ਚੁੱਪ ਕਰਕੇ ਸਫਲਤਾ ਨਾਮ ਦੇ ਸਾਧੂ ਨੂੰ ਬੁਲਾ ਲਾ, ਕਿਉਂਕਿ ਜੇ ਸਫਲਤਾ ਆਪਣੇ ਘਰ ਦੇ ਵਿੱਚ ਆ ਗਈ, ਇਹਦਾ ਮਤਲਬ ਆਪਾਂ ਜਿਸ ਵੀ ਕੰਮ ਨੂੰ ਹੱਥ ਪਾਵਾਂਗੇ ਸਫਲ ਹੋ ਜਾਵਾਂਗੇ। ਜੇ ਸਫਲ ਹੋਏ ਤਾਂ ਫਿਰ ਧਨ ਦੌਲਤ ਸ਼ੋਹਰਤ ਨੇ ਤਾਂ ਆਪਣੇ ਆਪ ਆ ਜਾਣਾ ਹੈ। ਇੰਜ ਕਰ, ਤੂੰ ਸਫਲਤਾ ਨਾਮ ਦੇ ਸਾਧੂ ਨੂੰ ਅੰਦਰ ਬੁਲਾ ਲਾ। ਉਹਦੀ ਘਰ ਵਾਲੀ ਕਹਿਣ ਲੱਗੀ ਵੀ ਤੁਸੀਂ ਵੀ ਕਿੰਨੇ ਭੋਲੇ ਹੋ, ਜਦੋਂ ਧਨ ਆਪਣੇ ਬੂਹੇ ਦੇ ਅੱਗੇ ਆਪ ਆਣ ਕੇ ਖੜਿਆ ਏ, ਫਿਰ ਆਪਾਂ ਨੂੰ ਕੰਮ ਕਰਨ ਦੀ ਕੀ ਲੋੜ ਆ? ਕੰਮ ਕਰਾਂਗੇ ਫਿਰ ਜਾ ਕੇ ਸਫਲਤਾ ਮਿਲੇਗੀ। ਪਰ ਸੋਚੋ, ਜੇ ਆਪਾਂ ਸਿੱਧਾ ਧਨ ਨੂੰ ਹੀ ਬੁਲਾ ਲਈਏ ਤਾਂ ਬੈਠੇ ਬਿਠਾਏ ਖਾਵਾਂਗੇ, ਕੰਮ ਕਰਨ ਦੀ ਲੋੜ ਵੀ ਨਹੀਂ ਪੈਣੀ। ਉਹਦਾ ਪਤੀ ਕਹਿਣ ਲੱਗਾ ਵੀ ਭਾਗਵਾਨ ਨੇ, ਤੇਰੀ ਗੱਲ ਤਾਂ ਬਿਲਕੁਲ ਸਹੀ ਆ, ਫਿਰ ਇੰਜ ਕਰ, ਤੂੰ ਧਨ ਨੂੰ ਹੀ ਬੁਲਾ ਲਾ। ਕਹਿੰਦੇ ਜਦੋਂ ਦੋਵੇਂ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰ ਰਹੇ ਸਨ ਤਾਂ ਇਹਨਾਂ ਦੇ ਘਰ ਦੇ ਬਜ਼ੁਰਗ ਉਹ ਬੋਲੇ, ਕਹਿਣ ਲੱਗੇ, ਪੁੱਤਰ ਇਹ ਗਲਤ ਫੈਸਲਾ ਨਾ ਕਰ ਲਿਓ ਜੇ, ਧਨ ਸਫਲਤਾ ਨੂੰ ਬੁਲਾਉਣ ਦੀ ਬਜਾਏ ਤੁਸੀਂ ਪ੍ਰੇਮ ਨੂੰ ਬੁਲਾਓ, ਕਿਉਂਕਿ ਜੇਕਰ ਪ੍ਰੇਮ ਤੁਹਾਡੇ ਘਰ ਦੇ ਵਿੱਚ ਆ ਗਿਆ ਨਾ ਤਾਂ ਸਭ ਕੁਝ ਆਪਣੇ ਆਪ ਹੀ ਆ ਜਾਵੇਗਾ। ਪਰ ਕਹਿੰਦੇ ਇਹ ਪਤੀ ਪਤਨੀ ਕਹਿਣ ਲੱਗੇ, ਬਜ਼ੁਰਗੋ ਤੁਹਾਨੂੰ ਕਿਸੇ ਗੱਲ ਦਾ ਨਹੀਂ ਪਤਾ, ਤੁਹਾਨੂੰ ਕੀ ਪਤਾ, ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ, ਖੱਪਦੇ ਰਹਿੰਦੇ ਹਾਂ, ਸਾਨੂੰ ਪਤਾ ਏ ਪੈਸੇ ਦੀ ਕੀ ਕੀਮਤ ਆ। ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਪ੍ਰੇਮ ਦੇ ਨਾਲ ਢਿੱਡ ਨਹੀਂ ਭਰਦਾ। ਆਪਣੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਇਨਸਾਨ ਨੂੰ ਪੈਸੇ ਦੀ ਲੋੜ ਆ ਅਤੇ ਪੈਸਾ ਸਾਡੇ ਬੂਹੇ ਦੇ ਅੱਗੇ ਖੜ੍ਹਾ। ਸਾਡੇ ਤੋਂ ਵੱਡਾ ਮੂਰਖ ਕੌਣ ਹੋਵੇਗਾ ਜੇ ਅਸੀਂ ਧਨ ਦੌਲਤ ਸਫਲਤਾ ਨੂੰ ਠੁਕਰਾ ਕੇ ਪ੍ਰੇਮ ਨੂੰ ਸੱਦੀਏ। ਜਦੋਂ ਬੰਦੇ ਕੋਲ ਪੈਸਾ ਹੁੰਦਾ ਏ ਨਾ, ਆਪੇ ਹੀ ਘਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਆ, ਆਪੇ ਹੀ ਜੀਆਂ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਹੇਗਾ। ਬਜ਼ੁਰਗਾਂ ਨੇ ਬੜਾ ਸਮਝਾਇਆ ਕਿ ਨਹੀਂ ਪੁੱਤਰ, ਇਹ ਤੁਹਾਡਾ ਭੁਲੇਖਾ ਏ, ਕਦੇ ਵੀ ਧਨ ਦੌਲਤ ਦੇ ਕਰਕੇ ਸੁੱਖ ਨਹੀਂ ਮਿਲਦਾ, ਧਨ ਦੌਲਤ ਦੇ ਕਰਕੇ ਪਿਆਰ ਨਹੀਂ ਬੰਦੇ ਨੂੰ ਮਿਲਦਾ। ਹਾਂ, ਪਿਆਰ ਦੇ ਨਾਲ ਇਹ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ, ਇਸ ਕਰਕੇ ਤੁਸੀਂ ਪ੍ਰੇਮ ਨੂੰ ਸੱਦ ਲਓ। ਪਰ ਕਹਿੰਦੇ ਦੋਵਾਂ ਜੀਆਂ ਨੇ ਆਪਣੇ ਬਜ਼ੁਰਗਾਂ ਦੀ ਇੱਕ ਨਾ ਮੰਨੀ, ਜਾ ਕੇ ਸਾਧੂਆਂ ਨੂੰ ਕਹਿ ਦਿੱਤਾ ਕਿ ਸਾਧੂ ਜੀ, ਅਸੀਂ ਤਾਂ ਧਨ ਅਤੇ ਸਫਲਤਾ ਦੋਵਾਂ ਨੂੰ ਬੁਲਾਉਣਾ ਚਾਹੁੰਦੇ ਹਾਂ, ਬਾਕੀ ਤੁਹਾਡੀ ਮਰਜ਼ੀ, ਤੁਹਾਡੇ ਦੋਵਾਂ ਦੇ ਵਿੱਚੋਂ ਜਿਹੜਾ ਮਰਜ਼ੀ ਅੰਦਰ ਆ ਜਾਵੇ, ਸਾਡੇ ਵੱਲੋਂ ਖੋਲ੍ਹਿਆ। ਕਹਿੰਦੇ ਜਦੋਂ ਹੀ ਉਹਨਾਂ ਨੇ ਧਨ ਅਤੇ ਸਫਲਤਾ ਨੂੰ ਅੰਦਰ ਆਉਣ ਦਾ ਸੱਦਾ ਦਿੱਤਾ ਤਾਂ ਪ੍ਰੇਮ ਨਾਮ ਦਾ ਸਾਧੂ ਪਿੱਛੇ ਮੁੜ ਗਿਆ, ਉਹ ਇਸ ਘਰ ਤੋਂ ਦੂਰ ਜਾਣ ਲੱਗਾ। ਕਹਿੰਦੇ ਸਫਲਤਾ ਅਤੇ ਪ੍ਰੇਮ ਨੇ ਇੱਕ ਦੂਸਰੇ ਦੇ ਮੂੰਹ ਵੱਲ ਦੇਖਿਆ। ਪਹਿਲਾਂ ਸਫਲਤਾ ਪ੍ਰੇਮ ਦੇ ਮਗਰ ਤੁਰ ਪਿਆ, ਫਿਰ ਉਸ ਤੋਂ ਬਾਅਦ ਧਨ ਵੀ ਮਗਰੇ ਮਗਰ। ਇਹ ਦੇਖ ਕੇ ਪਤੀ ਪਤਨੀ ਬੜੇ ਹੈਰਾਨ, ਕਹਿਣ ਲੱਗੇ, ਸਾਧੂ ਜੀ, ਸਾਡੇ ਤੋਂ ਕੁਝ ਗਲਤ ਬੋਲਿਆ ਗਿਆ, ਸਾਡੇ ਤੋਂ ਕੀ ਗਲਤੀ ਹੋ ਗਈ, ਤੁਸੀਂ ਸਾਡੇ ਘਰ ਤੋਂ ਦੂਰ ਕਿਉਂ ਜਾ ਰਹੇ ਹੋ? ਆਓ ਸਾਡੇ ਘਰ ਅੰਦਰ ਆਓ, ਭੋਜਨ ਪ੍ਰਸ਼ਾਦਾ ਤਿਆਰ ਆ, ਭੋਜਨ ਪ੍ਰਸ਼ਾਦਾ ਛਕੋ ਅਤੇ ਸਾਡਾ ਭਲਾ ਕਰੋ। ਕਹਿੰਦੇ ਉਹਨਾਂ ਨੇ ਇੱਕ ਨਾ ਸੁਣੀ, ਚੁੱਪਚਾਪ ਬਿਨਾਂ ਜਵਾਬ ਦਿੱਤਿਆਂ ਇਹਦੇ ਘਰ ਤੋਂ ਦੂਰ ਜਾ ਰਹੇ ਨੇ। ਕਹਿੰਦੇ ਮਗਰ ਭੱਜਣ ਲੱਗੇ, ਭੱਜ ਭੱਜ ਕੇ ਮਸਾਂ ਨਾਲ ਰਲੇ। ਫਿਰ ਜਾ ਕੇ ਬੇਨਤੀ ਕੀਤੀ ਕਿ ਆਓ ਧੰਨ, ਕਿ ਆਓ ਸਾਧੂ ਜੀ, ਸਾਡੇ ਘਰ ਅੰਦਰ ਜਾਓ। ਕਹਿੰਦੇ ਉਹ ਨਹੀਂ ਰੁਕੇ, ਤੁਰਦਿਆਂ ਤੁਰਦਿਆਂ ਉਹਨਾਂ ਨੇ ਕਿਹਾ, ਪੁੱਤਰ ਅਸੀਂ ਤਾਂ ਤੁਹਾਡੇ ਲਈ ਬਹੁਤ ਵੱਡਾ ਮੌਕਾ ਲੈ ਕੇ ਆਏ ਸੀ, ਪਰ ਤੁਹਾਡਾ ਫੈਸਲਾ ਹੀ ਗਲਤ ਸੀ। ਪੁੱਤਰ ਅਸੀਂ ਪ੍ਰੇਮ ਦੇ ਬੱਝੇ ਹਾਂ, ਜੇ ਤੁਸੀਂ ਪ੍ਰੇਮ ਨੂੰ ਅੰਦਰ ਸੱਦ ਲੈਂਦੇ ਤਾਂ ਸਫਲਤਾ ਅਤੇ ਧਨ ਨੂੰ ਤੁਹਾਡੇ ਅੰਦਰ ਆਉਣਾ ਹੀ ਪੈਣਾ ਸੀ, ਪਰ ਤੁਸੀਂ ਇਹਨੂੰ ਘਰੋਂ ਧੱਕਾ ਦੇ ਦਿੱਤਾ। ਪਰ ਅਸੀਂ ਪ੍ਰੇਮ ਦੇ ਬੱਝੇ ਹਾਂ, ਅਸੀਂ ਇਹਦੇ ਤੋਂ ਬਿਨਾਂ ਨਹੀਂ ਰਹਿ ਸਕਦੇ। ਜਿੱਥੇ ਇਹ ਜਾਵੇਗਾ ਨਾ, ਅਸੀਂ ਉੱਥੇ ਹੀ ਜਾਵਾਂਗੇ। ਸਾਡਾ ਅਸਲ ਟਿਕਾਣਾ ਉਹੀ ਹੁੰਦਾ ਹੈ ਜਿੱਥੇ ਪ੍ਰੇਮ ਹੁੰਦਾ ਹੈ।
ਕਹਿੰਦੇ ਹੁਣ ਪਤੀ ਪਤਨੀ ਪਛਤਾ ਰਹੇ ਨੇ ਵੀ ਕਾਸ਼ ਅਸੀਂ ਆਪਣੇ ਬਜ਼ੁਰਗਾਂ ਦੀ ਗੱਲ ਮੰਨ ਲੈਂਦੇ, ਪਰ ਹੁਣ ਹੱਥ ਵਿੱਚ ਸਿਰਫ ਪਛਤਾਵਾ ਰਹਿ ਗਿਆ, ਪਰ ਕਰ ਕੁਝ ਵੀ ਨਹੀਂ ਸੀ ਸਕਦੇ। ਸੋ ਇਹ ਕਹਾਣੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਰੂਰੀ ਆ ਆਪਣੇ ਪਰਿਵਾਰ ਦੇ ਵਿੱਚ ਪ੍ਰੇਮ, ਪਿਆਰ, ਏਕਤਾ, ਇਤਫਾਕ। ਜਿੱਥੇ ਪਰਿਵਾਰ ਦੇ ਜੀਆਂ ਦੇ ਵਿੱਚ ਪ੍ਰੇਮ ਪਿਆਰ ਆ, ਸੁੱਖ ਸ਼ਾਂਤੀ ਆ, ਏਕਤਾ ਹੈ ਨਾ, ਉਹ ਹਰ ਚੀਜ਼ ਨੂੰ ਹਾਸਲ ਕਰ ਸਕਦੇ ਆ। ਪਰ ਜਿਸ ਘਰ ਦੇ ਵਿੱਚ ਪ੍ਰੇਮ, ਪਿਆਰ, ਏਕਤਾ ਨਹੀਂ ਹੈ ਨਾ, ਉੱਥੇ ਭਾਵੇਂ ਸੋਨੇ ਦੇ ਪਹਾੜ ਖੜੇ ਕਰ ਦੋ, ਜਿੰਨੀਆਂ ਮਰਜ਼ੀ ਸੁੱਖ ਸਹੂਲਤਾਂ ਲੈ ਆਓ, ਬੰਦਾ ਸੁਖੀ ਨਹੀਂ ਹੋ ਸਕਦਾ। ਉਹ ਜੀ ਉਹਨਾਂ ਚੀਜ਼ਾਂ ਤੋਂ ਹੀ ਲੜਦੇ ਰਹਿੰਦੇ ਨੇ, ਉਹਨਾਂ ਚੀਜ਼ਾਂ ਕਰਕੇ ਹੀ ਘਰ ਦੇ ਵਿੱਚ ਕਲੇਸ਼ ਪਿਆ ਰਹਿੰਦਾ ਹੈ, ਫੁੱਟ ਪੈ ਜਾਂਦੀ ਆ। ਸੋ ਮੁੱਕਦੀ ਗੱਲ ਇਹ ਆ ਵੀ ਸਾਡੇ ਘਰ ਪਰਿਵਾਰ ਦੇ ਵਿੱਚ ਜੇਕਰ ਅਸੀਂ ਹਮੇਸ਼ਾ ਤੰਦਰੁਸਤੀ, ਤਰੱਕੀ ਚਾਹੁੰਦੇ ਆ, ਆਪਣੇ ਘਰ ਪਰਿਵਾਰ ਨੂੰ ਅੱਗੇ ਵੱਧਦਾ ਦੇਖਣਾ ਚਾਹੁੰਦੇ ਆ, ਤਾਂ ਆਪਣੇ ਬੱਚਿਆਂ ਨੂੰ ਵੀ ਇਹੋ ਸਿੱਖਿਆ ਦੇਣੀ ਆ ਕਿ ਭਾਈ ਪਰਿਵਾਰ ਤੋਂ ਵੱਡੀ ਕੋਈ ਤਾਕਤ ਨਹੀਂ ਆ। ਜੇ ਪਰਿਵਾਰ ਸਾਡੇ ਨਾਲ ਆ ਨਾ, ਤਾਂ ਅਸੀਂ ਸਭ ਕੁਝ ਹਾਸਲ ਕਰ ਸਕਦੇ ਆ। ਜਿੰਨਾ ਹੀ ਸਾਡਾ ਪਰਿਵਾਰ ਦਾ ਆਪਸ ਦੇ ਵਿੱਚ ਏਕਾ ਹੋਵੇਗਾ, ਭਾਵ ਕਿ ਏਕਤਾ ਹੋਵੇਗੀ, ਪਰਿਵਾਰ ਦੇ ਜੀਆਂ ਦਾ ਆਪਸ ਵਿੱਚ ਪ੍ਰੇਮ ਪਿਆਰ ਹੋਵੇਗਾ, ਵਿਸ਼ਵਾਸ ਇੱਕ ਦੂਸਰੇ ਤੇ ਹੋਵੇਗਾ, ਓਨਾ ਹੀ ਅਸੀਂ ਤਰੱਕੀ ਕਰਾਂਗੇ। ਤਾਂ ਜੇ ਆਪਾਂ ਵੀ ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਆ, ਤਾਂ ਫਿਰ ਆਪਸ ਦੇ ਵਿੱਚ ਪਿਆਰ ਦੇ ਨਾਲ ਰਹਿਣਾ ਹੈ, ਰਲ ਮਿਲ ਕੇ ਰਹਿਣਾ ਹੈ, ਇੱਕ ਦੂਸਰੇ ਤੇ ਵਿਸ਼ਵਾਸ ਕਰਨਾ ਹੈ। ਅਤੇ ਇਹ ਸਾਰੇ ਜੀਆਂ ਦੇ ਉੱਤੇ ਲਾਗੂ ਹੁੰਦੀ ਆ ਗੱਲ। ਇਹ ਨਹੀਂ ਵੀ ਇੱਕ ਜਣਾ ਵਿਸ਼ਵਾਸ ਕਰੇ, ਇੱਕ ਜਣਾ ਪਿਆਰ ਕਰੇ ਅਤੇ ਦੂਜਾ ਜਣਾ ਹਰ ਥਾਂ ਤੇ ਬੇਕਦਰੀ ਕਰਦਾ ਜਾਵੇ, ਹਰ ਥਾਂ ਤੇ ਵਿਸ਼ਵਾਸਘਾਤ ਕਰੇ। ਇੱਦਾਂ ਨਹੀਂ, ਸਾਰੇ ਜੀ ਹੀ ਇੱਕ ਦੂਸਰੇ ਦੇ ਪ੍ਰਤੀ ਵਫਾਦਾਰ ਹੋਣੇ ਚਾਹੀਦੇ ਆ।